ਬਹੁਤ ਵਧੀਆ ਕਹਾਵਤ ਹੈ, "Something is better than nothing." ਇਸ ਵੇਲੇ ਇਹ ਕਹਾਵਤ ਸਭ ਤੋਂ ਜ਼ਿਆਦਾ ਸੂਟ ਕਰਦੀ ਹੈ ਕਿ ਉਹਨਾਂ ਕੋਲ ਕੁਝ ਤੇ ਹੋਏਗਾ ਨਾ।
ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੇਜਰੀਵਾਲ ਦੀ ਹੋਵੇਗੀ ਐਂਟਰੀ। ਜੀ ਹਾਂ, ਅੱਜ ਕੱਲ੍ਹ ਸੁਣਨ ਵਿੱਚ ਇਹੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੇਜਰੀਵਾਲ ਦੀ ਐਂਟਰੀ ਹੋ ਸਕਦੀ ਹੈ। ਦਰਅਸਲ ਲੁਧਿਆਣਾ ਵੈਸਟ ਦੇ ਵਿੱਚ ਚੁਣਾਵ ਦੇ ਵਿੱਚ ਉਮੀਦਵਾਰ ਸੰਜੀਵ ਅਰੋੜਾ ਨੂੰ ਘੋਸ਼ਿਤ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਹਰ ਪਾਸੇ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਹੁਣ ਪੰਜਾਬ ਦੀ ਸਿਆਸਤ ਦੇ ਵਿੱਚ ਕੇਜਰੀਵਾਲ ਵੀ ਜਲਦ ਹੀ ਐਂਟਰੀ ਕਰਨਗੇ। ਇਸ ਬਾਰੇ, ਇਸ ਦੇ ਸਿਆਸੀ ਮਾਇਨੇ ਕੀ ਨੇ, ਇਸ ਬਾਰੇ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਸਰ ਮੌਜੂਦ ਨੇ। ਸਰ, ਆਖਿਰਕਾਰ ਕਿਵੇਂ ਕੇਜਰੀਵਾਲ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਹੋ ਸਕਦੀ ਹੈ?
ਬਿਲਕੁਲ, ਅੱਜ ਇਸ ਤਰੀਕੇ ਨਾਲ ਇੱਕ ਮੈਸੇਜ ਆਂਦਾ ਹੈ ਸਵੇਰ ਵੇਲੇ, ਆਮ ਆਦਮੀ ਪਾਰਟੀ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਅਨਾਉਂਸ ਕਰਦੀ ਹੈ ਕਿ ਸੰਜੀਵ ਅਰੋੜਾ, ਜੋ ਕਿ ਰਾਜ ਸਭਾ ਦੇ ਮੈਂਬਰ ਨੇ, ਉਹ ਹੁਣ ਲੁਧਿਆਣਾ ਵੈਸਟ ਤੋਂ ਜਿਹੜੇ ਨੇ ਉਹ ਉਮੀਦਵਾਰ ਹੋਣਗੇ। ਸਭ ਤੋਂ ਪਹਿਲਾ ਸਵਾਲ ਕਿ ਇੱਕ ਰਾਜ ਸਭਾ ਮੈਂਬਰ ਜੋ ਹੈ ਉਹ ਨੋਮੀਨੇਟਡ ਹੁੰਦਾ ਹੈ, ਉਸ ਨੂੰ ਨੋਮੀਨੇਟ ਕਰਕੇ ਭੇਜਿਆ ਗਿਆ ਸੀ ਔਰ ਉਸ ਤੋਂ ਬਾਅਦ ਉਹ ਚੋਣ ਲੜਨ ਵਾਸਤੇ ਆਉਂਦੇ ਨੇ। ਉਹਨਾਂ ਨੂੰ ਸਿਆਸਤ 'ਚ ਉਤਾਰਿਆ ਜਾ ਰਿਹਾ ਹੈ ਕਿਉਂਕਿ ਉੱਥੇ ਜੋ ਗੋਗੀ ਸੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ ਸੀ। ਹੁਣ ਸਵਾਲ ਹੈ ਕਿ ਅਗਰ ਉਹ ਜਿਮਨੀ ਚੋਣ ਜਿੱਤ ਜਾਂਦੇ ਨੇ ਤਾਂ ਸੰਜੀਵ ਅਰੋੜਾ ਅੱਗੇ ਦੋ ਆਪਸ਼ਨਸ ਆਉਣਗੀਆਂ, ਜਾਂ ਤੇ ਉਹ ਰਾਜ ਸਭਾ ਦੇ ਮੈਂਬਰ ਰਹਿਣਗੇ ਜਾਂ ਉਹ ਵਿਧਾਇਕ ਬਣਨਗੇ। ਆਬਵੀਅਸ ਹੈ ਕਿ ਅਗਰ ਉਹ ਲੜ ਰਹੇ ਨੇ ਤਾਂ ਉਹ ਕਹਿਣਗੇ ਜੀ ਮੈਂ ਵਿਧਾਇਕ ਰਹਾਂਗਾ। ਔਰ ਉਸ ਤੋਂ ਬਾਅਦ ਕੀ ਹੈ ਕਿ ਉਹ ਰਾਜ ਸਭਾ ਦੀ ਕੁਰਸੀ ਖਾਲੀ ਹੋਏਗੀ। ਉਹ ਰਾਜ ਸਭਾ ਦੀ ਕੁਰਸੀ ਤੇ ਕੌਣ ਬੈਠੇਗਾ? ਅਰਵਿੰਦ ਕੇਜਰੀਵਾਲ। ਕਿਉਂ ਬੈਠਣਗੇ, ਉਸ ਦੀ ਵੀ ਅਸੀਂ ਇੱਕ ਜੇ ਕਰੀਏ ਤੇ ਚਰਚਾਵਾਂ ਨੇ, ਕਿਉਂਕਿ ਅੱਜ ਕੱਲ੍ਹ ਸਿਆਸੀ ਚਰਚਾਵਾਂ ਖੂਬ ਚੱਲਦੀਆਂ ਨੇ। ਆਪੋਜੀਸ਼ਨ ਵੀ ਇਹ ਗੱਲ ਕਹਿ ਰਹੀ ਹੈ। ਹੁਣ ਉਹਦੇ ਵਿੱਚ ਕੀ ਹੈ ਕਿ ਰਾਜ ਸਭਾ ਇੱਕ ਨੋਮੀਨੇਟਡ ਸੀਟ ਹੁੰਦੀ ਹੈ, ਤੁਸੀਂ ਕਿਸੇ ਨੂੰ ਵੀ ਜਿਹੜਾ ਹੈ ਬਣਾ ਸਕਦੇ ਹੋ। ਇੱਥੋਂ ਤੱਕ ਕਿ ਅਗਰ ਕਈ ਵੱਡੇ ਵੱਡੇ ਖਿਡਾਰੀਆਂ ਦੀ ਗੱਲ ਕਰੀਏ, ਸਚਿਨ ਤੇਂਦੁਲਕਰ ਤੱਕਨ ਜਿਹੜੇ ਨੋਮੀਨੇਟਡ ਹੋ ਕੇ ਆਏ ਨੇ ਤੇ ਉਹਨਾਂ ਨੂੰ ਰਾਜ ਸਭਾ ਦੀ ਜਿਹੜੀ ਹੈ ਉਹ ਕੁਰਸੀ ਮਿਲ ਜਾਂਦੀ ਹੈ। ਦੇਖੋ, ਪੰਜਾਬ ਦੀ ਗੱਲ ਕਰੀਏ ਤਾਂ ਹਰਭਜਨ ਸਿੰਘ ਨੂੰ ਵੀ ਮਿਲੀ ਹੈ, ਰਾਘਵ ਚੱਢਾ ਉਹਨਾਂ ਨੂੰ ਵੀ ਮਿਲੀ ਹੈ, ਸੰਦੀਪ ਪਾਠਕ ਹੋਰਾਂ ਨੂੰ ਵੀ ਮਿਲੀ ਹੈ। ਕੇਜਰੀਵਾਲ ਇਸ ਵੇਲੇ ਇੱਕ ਖਾਲੀ ਪਲੇਟਫਾਰਮ ਤੇ ਨੇ, ਉਹਨਾਂ ਕੋਈ ਇਸ ਤਰ੍ਹਾਂ ਦਾ ਕੋਈ ਸਿਆਸੀ ਪਲੇਟਫਾਰਮ ਨਹੀਂ ਹੈ ਜਿਹਦੇ ਤੇ ਖੜ੍ਹ ਕੇ ਉਹ ਕੋਈ ਗੱਲ ਕਰ ਸਕਣ, ਕਿਉਂਕਿ ਉਹ ਦਿੱਲੀ 'ਚ ਹਾਰੇ, ਉਹ ਆਪ ਵੀ ਹਾਰੇ, ਉਹਨਾਂ ਦੀ ਪਾਰਟੀ ਵੀ ਹਾਰੀ ਹੈ। ਹੁਣ ਉਸ ਤੋਂ ਬਾਅਦ ਉਹਨਾਂ ਕੋਲ ਸਿਆਸਤ ਦੇ ਵਿੱਚ ਆਉਣ ਦਾ ਕੋਈ ਰਸਤਾ ਨਹੀਂ ਹੈ। ਰਸਤਾ ਸਿਰਫ ਪੰਜਾਬ ਹੈ, ਕਿਉਂਕਿ ਪੂਰੇ ਦੇਸ਼ ਦੇ ਵਿੱਚ ਅਗਰ ਕਿਸੇ ਜਗ੍ਹਾ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਉਹ ਪੰਜਾਬ 'ਚ ਹੈ, ਔਰ ਪੰਜਾਬ 'ਚ ਵੀ 94 ਐਮਐਲਏਆਂ ਦੇ ਨਾਲ ਉਹਨਾਂ ਦੀ ਸਰਕਾਰ ਹੈ। ਅਗਰ ਸੰਜੀਵ ਅਰੋੜਾ ਜਿਹੜੇ ਨੇ ਉਹ ਸੀਟ ਜਿੱਤਦੇ ਨੇ ਤਾਂ ਆਬਵੀਅਸ ਹੈ ਉਹ ਰਾਜ ਸਭਾ ਦੀ ਸੀਟ ਖਾਲੀ ਹੋਏਗੀ ਤੇ ਉੱਥੇ ਕੇਜਰੀਵਾਲ ਨੂੰ ਉਤਾਰਿਆ ਜਾ ਸਕਦਾ ਹੈ। ਔਰ ਇਹ ਪੰਜਾਬ ਦੀ ਇੱਕ ਸਿਆਸੀ ਹਵਾ ਜਿਹੜੀ ਹੈ ਉਹ ਹੋਏਗੀ, ਕਿਉਂਕਿ ਕੇਜਰੀਵਾਲ ਨੂੰ ਇੱਕ ਪਲੇਟਫਾਰਮ ਚਾਹੀਦਾ ਹੈ, ਉਹ ਉਹਨਾਂ ਨੂੰ ਪਲੇਟਫਾਰਮ ਮਿਲ ਜਾਏਗਾ ਜਿੱਥੇ ਕਿ ਉਹ ਆਪਣੀ ਗੱਲ ਰੱਖ ਸਕਣ। ਅਗਰ ਅੱਜ ਉਹ ਆਪਣੀ ਕੋਈ ਗੱਲ ਰੱਖਦੇ ਹੈ, ਉਹ ਕਹਿਣਗੇ ਕੌਣ ਹੈ, ਕੇਜਰੀਵਾਲ ਇੱਕ ਹਾਰਿਆ ਹੋਇਆ ਬੰਦਾ, ਕਹਿ ਸਕਦੇ ਨੇ, ਕਿਉਂਕਿ ਜਿਹੜੀ ਸਿਆਸਤ ਦੇ ਜਿਹੜੇ ਬੋਲ ਹੁੰਦੇ ਬਹੁਤ ਤਿੱਖੇ ਹੁੰਦੇ ਨੇ। ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰਾ ਇੱਕ ਨਾ ਇੱਕ ਖਾਕਾ ਤਿਆਰ ਕੀਤਾ ਹੁੰਦਾ ਕਿ ਅਸੀਂ ਇਸ ਸਮੇਂ ਤੇ ਇਸ ਨੂੰ ਇਹ ਸਵਾਲ ਕਰਨਾ ਹੈ, ਇਸ ਸਮੇਂ ਤੇ ਇਹ ਸਵਾਲ ਕਰਨਾ ਹੈ। ਔਰ ਅੱਜ ਰਾਜਨੀਤੀ ਦੇ ਗਲਿਆਰਿਆਂ 'ਚ ਇੱਕੋ ਚਰਚਾ ਹੈ ਕਿ ਆਖਿਰਕਾਰ ਇਹਦਾ ਮਕਸਦ ਕੀ ਸੀ। ਤੁਸੀਂ ਦੇਖੋ, ਜੁਲਾਈ ਦੇ ਮਹੀਨੇ ਦੇ ਵਿੱਚ ਇਲੈਕਸ਼ਨ ਹੋਣੇ ਉੱਥੇ। ਜੁਲਾਈ ਦੇ ਮਹੀਨੇ ਤੋਂ ਪਹਿਲੇ ਅੱਜ ਇਸ ਵੇਲੇ ਫਰਵਰੀ ਦਾ ਐਂਡ ਚੱਲ ਰਿਹਾ। ਅੱਜ 26 ਫਰਵਰੀ ਹੈ ਔਰ 26 ਫਰਵਰੀ ਤੋਂ ਲੈ ਕੇ ਅਗਰ ਜੁਲਾਈ ਦੀ ਗੱਲ ਕਰੀਏ ਤਾਂ 4 ਮਹੀਨੇ ਪੂਰੇ ਪਏ ਨੇ, ਜਿਹਦੇ ਵਿੱਚ ਕਿ ਨਾ ਤੇ ਹਾਲੇ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਨੋਟਿਸ ਕੱਢਿਆ ਗਿਆ, ਨਾ ਤੇ ਕਿਸੇ ਪਾਰਟੀ ਨੇ ਕੋਈ ਸਿਆਸੀ ਚਰਚਾ ਕੀਤੀ, ਨਾ ਹੀ ਕਿਸੇ ਪਾਰਟੀ ਨੇ ਉੱਥੇ ਤਿਆਰੀ ਕੀਤੀ। ਲੇਕਿਨ ਫਟਾਫਟ ਇਹ ਡਿਸੀਜਨ ਲਿੱਤਾ ਗਿਆ ਕਿ ਕਿਸੇ ਤਰੀਕੇ ਅਸੀਂ ਜਿਹੜਾ ਇੱਕ ਬੇਸ ਹੈ ਉਹ ਬਣਾ ਸਕੀਏ ਔਰ ਉਹ ਬੇਸ ਬਣਾਉਣ ਦਾ ਕੰਮ ਜਿਹੜਾ ਹੈ ਉਹ ਇਸ ਵੇਲੇ ਕੀਤਾ ਗਿਆ, ਜਿਹਦੇ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਕੇਜਰੀਵਾਲ ਪੰਜਾਬ ਦੀ ਸਿਆਸਤ ਦੇ ਥਰੂ ਦੇਸ਼ ਦੀ ਸਿਆਸਤ ਦੇ ਵਿੱਚ ਵੀ ਐਂਟਰੀ ਕਰ ਸਕਦੇ ਨੇ ਜੀ।
ਇਹ ਹਜੇ ਚਰਚਾ ਦਾ ਵਿਸ਼ਾ, ਇਸ ਬਾਰੇ ਕੋਈ ਹਜੇ ਆਫੀਸ਼ੀਅਲ ਨੋਟਿਸ ਨਹੀਂ, ਕੋਈ ਉਹਨਾਂ ਨੇ ਆਪ ਬਿਆਨ ਨਹੀਂ ਦਿੱਤਾ। ਤੁਹਾਨੂੰ ਲੱਗਦਾ ਕਿ ਕੇਜਰੀਵਾਲ ਜਿਹੜੇ ਇਸ ਵਾਰ, ਇਸ ਵਕਤ ਅਗਰ ਗੱਲ ਕਰੀਏ, ਉਹਨਾਂ ਕੋਲ ਕੋਈ ਡੈਜ਼ਿਗਨੇਸ਼ਨ ਹੀ ਨਹੀਂ ਹੈ, ਆਪਣੇ ਆਪ ਨੂੰ ਲਾਚਾਰ ਤੇ ਬੇਵਸ ਮਹਿਸੂਸ ਕਰ ਰਹੇ ਹੋਣਗੇ?
ਬਿਲਕੁਲ, ਤੁਸੀਂ ਦੇਖੋ ਕਿ ਅੱਜ ਅਸੀਂ ਚਰਚਾ ਕਰ ਰਹੇ ਹਾਂ, ਲੇਕਿਨ ਸਿਆਸੀ ਗਲਿਆਰਿਆਂ 'ਚ ਇਹ ਚਰਚਾ ਅੱਜ ਤੋਂ 4 ਦਿਨ ਪਹਿਲਾਂ ਸੀ। ਅੱਜ ਅਸੀਂ ਇਸ ਕਰਕੇ ਗੱਲ ਕਰ ਰਹੇ ਹਾਂ ਕਿਉਂਕਿ ਅੱਜ ਇੱਕ ਉਮੀਦਵਾਰ ਐਲਾਨ ਦਿੱਤਾ ਗਿਆ ਹੈ, ਲੇਕਿਨ ਲੋਕਾਂ 'ਚ ਚਰਚਾ ਸੀ। ਲੋਕ ਅਕਸਰ ਅਸੀਂ ਜਦੋਂ ਜਾਂਦੇ ਸੀ ਤਾਂ ਲੋਕ ਗੱਲਬਾਤ ਕਰਦੇ ਸੀ ਕਿ ਕੇਜਰੀਵਾਲ ਪੰਜਾਬ ਆਉਣਗੇ। ਕਈ ਲੋਕ ਤਾਂ ਇਹ ਕਹਿੰਦੇ ਨੇ ਉਹਨਾਂ ਦੀ ਪਤਨੀ ਆ ਸਕਦੀ ਹੈ, ਕੋਈ ਕਹਿੰਦੇ ਕੇਜਰੀਵਾਲ ਮੁੱਖ ਮੰਤਰੀ ਤੱਕ ਬਣ ਸਕਦਾ। ਇਸ ਤਰ੍ਹਾਂ ਦੀ ਸਾਰੀਆਂ ਗੱਲਾਂ ਲੋਕਾਂ ਦੀ ਚਰਚਾ ਦਾ ਵਿਸ਼ਾ ਸੀ। ਦਰਅਸਲ ਕੋਈ ਨਾ ਕੋਈ ਗੱਲ ਆਮ ਆਦਮੀ ਪਾਰਟੀ ਦੀ ਕੋਰ ਕਮੇਟੀ 'ਚ ਹੋਈ ਹੋਏਗੀ, ਜਿਹੜੀ ਕਿ ਨਿਕਲ ਕੇ ਬਾਹਰ ਆਈ ਔਰ ਉਹ ਜਨਤਾ ਤੱਕ ਪਹੁੰਚੀ। ਕਈ ਵਾਰ ਕਹਿੰਦੇ ਨਾ, "जनता की आवाज़ में परमात्मा की आवाज़ होती है।" ਇਹ ਕਈ ਇੱਕ ਬੜੇ ਬੜੇ ਲੋਕ ਡਾਇਲੌਗ ਮਾਰਦੇ ਨੇ, ਪਰ ਜਨਤਾ 'ਚ ਅੱਜ ਕੱਲ੍ਹ ਨਾ ਕੋਈ ਗੱਲ ਲੁਕੀ ਨਹੀਂ ਰਹਿੰਦੀ। ਪਹਿਲੇ ਸਿਆਸਤਦਾਨਾਂ ਦੀ ਮੀਟਿੰਗ ਹੁੰਦੀ ਸੀ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਅੱਜ ਕੱਲ੍ਹ ਬਹੁਤ ਸਾਰੇ ਸੋਰਸ ਨੇ, ਤੁਸੀਂ ਮੀਟਿੰਗ 'ਚ ਬੈਠੇ ਹੋ, WhatsApp ਕਰ ਸਕਦੇ ਹੋ ਕਿਸੇ ਨੂੰ, ਤਾਂ ਇਸ ਤਰ੍ਹਾਂ ਦੀ ਚਰਚਾਵਾਂ ਹੁੰਦੀਆਂ। ਤਾਂ ਇਹ ਇੱਕ ਜਿਹੜੀ ਚਰਚਾ ਸੀ ਜਿਹੜੀ ਲੋਕਾਂ ਦੇ ਵਿੱਚ, ਉਹ ਹੁਣ ਜਨਤਕ ਹੋ ਗਈ ਹੈ। ਕਿਉਂਕਿ ਦੇਖੋ ਨਾ, ਜਿੱਥੇ ਵੀ ਤੁਸੀਂ ਸਿਆਸਤ ਜਾਂਦੇ ਸੀ, ਕੇਜਰੀਵਾਲ ਆ ਜਾਏਗਾ, ਕੇਜਰੀਵਾਲ ਆ ਜਾਏਗਾ, ਕੇਜਰੀਵਾਲ ਆ ਸਕਦਾ, ਕਿਉਂਕਿ ਕੇਜਰੀਵਾਲ ਚੁੱਪ ਨੇ। ਤੁਸੀਂ ਦੇਖੋ, ਜਦੋਂ ਕੇਜਰੀਵਾਲ ਹਾਰੇ ਨੇ, ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਸਿਆਸੀ ਬਿਆਨ ਉਹਨਾਂ ਵੱਲੋਂ ਨਹੀਂ ਆਇਆ। ਹਾਂ, ਉਹਨਾਂ ਨੇ ਐਮਐਲਏ ਨਾਲ ਮੁਲਾਕਾਤ ਕੀਤੀ, ਜਿੰਨੇ ਵੀ ਪੰਜਾਬ ਦੇ ਐਮਐਲਏ ਸੀ ਉਹਨਾਂ ਨਾਲ ਮੁਲਾਕਾਤ ਕੀਤੀ, ਔਰ ਹੋ ਸਕਦਾ ਹੈ ਮੁਲਾਕਾਤ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੋਵੇ ਕਿ ਮੈਂ ਪੰਜਾਬ ਆ ਰਿਹਾ ਹਾਂ ਤੇ ਮੇਰੇ ਵਾਸਤੇ ਤੁਸੀਂ ਤਿਆਰੀ ਕਰੋ, ਔਰ ਉਹ ਤਿਆਰੀ ਹੋ ਰਹੀ ਹੋਏਗੀ। ਤੁਹਾਨੂੰ ਇੱਕ ਸਿੰਪਲ ਇੱਕ ਪੋਸਟਰ ਦਿਖਾਇਆ ਗਿਆ, ਕਹਿੰਦੇ ਪਿਕਚਰ ਅਭੀ ਬਾਕੀ ਹੈ। ਕੇਜਰੀਵਾਲ ਵਾਸਤੇ ਬੈਸਟ ਜਿਹੜਾ ਰਸਤਾ ਹੈ ਉਹ ਇਹੋ ਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ 2 ਸਾਲ ਬਾਅਦ ਇਲੈਕਸ਼ਨ ਨੇ। 2027 ਪੰਜਾਬ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ 27 ਦੇ ਵਿੱਚ ਇਲੈਕਸ਼ਨ ਆਣੇ ਹੈ। ਤਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਕਿ ਖਤਰਾ, ਕਈ ਵਾਰ ਸਿਆਸੀ ਲੋਕ ਕਹਿੰਦੇ ਜੀ ਕੋਈ ਐਮਐਲਏ ਟੁੱਟ ਜਾਏਗਾ, ਕੋਈ ਇਹ ਹੋ ਜਾਏਗਾ, ਤਾਂ ਉਹ ਸਾਰੇ ਜਿਹੜੀਆਂ ਚੀਜ਼ਾਂ ਨੇ ਅਲਟੀਮੇਟਲੀ ਰਾਜ ਸਭਾ ਨੂੰ ਇਫੈਕਟ ਕਰਦੀਆਂ ਨੇ। ਤੇ ਇਸ ਕਰਕੇ ਉਸ ਰਾਜ ਸਭਾ ਨੂੰ ਬਚਾਉਣ ਵਾਸਤੇ, ਉਸ ਰਾਜ ਸਭਾ ਦੀ ਸੀਟ ਖਾਲੀ ਕਰਾਉਣ ਵਾਸਤੇ ਜਿਹੜਾ ਹੈ ਇਹ ਜਿਹੜਾ ਅੱਜ ਦਾ ਸਟੈਪ ਲਿੱਤਾ ਗਿਆ। ਔਰ ਦੇਖੋ, ਇਸ ਦੇ ਵਿੱਚ ਕੋਈ ਸਿਆਸੀ ਬਿਆਨ ਉਹਨਾਂ ਦਾ ਨਹੀਂ ਆਇਆ। ਉਹਨਾਂ ਨੇ ਸਿੰਪਲ ਇੱਕੋ ਗੱਲ ਕਹੀ ਹੈ ਜੀ, ਠੀਕ ਹੈ ਜੀ, ਅਸੀਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੰਦੇ ਹਾਂ। ਹਾਲਾਂਕਿ ਲੁਧਿਆਣਾ ਇਲੈਕਸ਼ਨ ਦੀ ਪੂਰੇ ਪੰਜਾਬ 'ਚ ਸਿਆਸੀ ਗਲਿਆਰਿਆਂ 'ਚ ਛੱਡੋ, ਲੁਧਿਆਣਾ ਵਿੱਚ ਵੀ ਚਰਚਾ ਨਹੀਂ ਹੈ।
ਔਰ ਚਰਚਾ ਅੱਜ ਛਿੜੀ ਹੈ। ਕਿਉਂ? ਅੱਜ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਵੈਸੇ ਇਹ ਆਮ ਆਦਮੀ ਪਾਰਟੀ ਦੀ ਪੁਰਾਣੀ ਪ੍ਰਥਾ ਹੈ ਕਿ ਬਹੁਤ ਜਲਦੀ ਉਮੀਦਵਾਰ ਐਲਾਨਦੇ ਨੇ। ਤੁਸੀਂ ਕੋਈ ਵੀ ਇਲੈਕਸ਼ਨ ਦੇਖ ਲਓ, ਦਿੱਲੀ ਇਲੈਕਸ਼ਨ ਹੋਣ ਜਾਂ ਪੰਜਾਬ ਦੇ ਇਲੈਕਸ਼ਨ ਹੋਣ, ਸਭ ਤੋਂ ਪਹਿਲੇ ਉਮੀਦਵਾਰ ਕਿਹਦੇ ਆਉਂਦੇ ਨੇ? ਅਰਵਿੰਦ ਕੇਜਰੀਵਾਲ ਦੀ ਪਾਰਟੀ ਆਮ ਆਦਮੀ ਪਾਰਟੀ ਦੇ। ਲੇਕਿਨ ਇਸ ਵਾਰ ਬਹੁਤ ਹੀ ਜਲਦੀ ਹੈ, ਕਿਉਂਕਿ ਦੇਖੋ, ਹਾਲੇ ਕੋਈ ਚਰਚਾ ਹੀ ਨਹੀਂ ਹੈ। ਹਾਲੇ ਤੇ ਦਿੱਲੀ ਹਾਰ ਦਾ ਜਿਹੜਾ ਠੀਕਰਾ ਹਾਲੇ ਉਹੀ ਇੱਕ ਦੂਸਰੇ ਤੇ ਫੋੜਦੇ ਪਏ ਨੇ। ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ, ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਮੁੱਕਦਾ ਤੇ ਅੱਜ ਅਚਾਨਕ ਇਹ ਇੱਕ ਜਿਹੜਾ ਹੈ ਇੱਕ ਐਕਸਪੈਰੀਮੈਂਟ ਕਰ ਦਿੱਤਾ ਗਿਆ ਪੰਜਾਬ ਦੀ ਸਿਆਸਤ 'ਚ। ਕੁੱਲ ਮਿਲਾ ਕੇ ਕੇਜਰੀਵਾਲ ਨੂੰ ਇੱਕ ਸਪੇਸ ਦੇਣ ਦੀ ਕੋਸ਼ਿਸ਼ ਜਿਹੜੀ ਨਾ ਉਹ ਕੀਤੀ ਜਾ ਰਹੀ, ਕਿਉਂਕਿ ਉਹ ਆਪ ਸੁਪਰੀਮੋ ਨੇ, ਉਹ ਪਾਰਟੀ ਦੇ ਪ੍ਰਧਾਨ ਨੇ, ਉਹ ਸੂਬੇ ਦੇ ਪ੍ਰਧਾਨ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਹੁਣ ਇੱਕ ਸਟੇਟ ਵੱਲੋਂ, ਰਾਜ ਸਭਾ ਵੱਲੋਂ ਅਗਰ ਨੋਮੀਨੇਟ ਹੁੰਦੇ ਨੇ ਤਾਂ ਦੋਵੇਂ ਗੱਲਾਂ ਸਾਹਮਣੇ ਹੋਣਗੀਆਂ, ਇੱਕ ਪਾਸੇ ਭਗਵੰਤ ਮਾਨ, ਦੂਸਰੇ ਪਾਸੇ ਕੇਜਰੀਵਾਲ, ਤਾਂ ਦੋਨੋਂ ਜਿਹੜੇ ਨੇ ਉਹ ਇੱਕੋ ਸਟੇਟ ਤੋਂ ਆ ਜਾਣਗੇ। ਤਾਂ ਇਹ ਇੱਕ ਦੇਖਣ ਵਾਲਾ ਹੋਏਗਾ ਕਿ ਆਖਿਰਕਾਰ ਇਹਦੇ ਸਿਆਸੀ ਮਾਇਨੇ ਕੀ ਨਿਕਲਦੇ ਨੇ। ਜੀ।
ਥੋੜ੍ਹੇ ਦਿਨ ਪਹਿਲਾਂ ਅਗਰ ਚਰਚਾ ਇਹ ਵੀ ਛਿੜੀ ਸੀ ਕਿ ਜਿਹੜੇ ਗੋਗੀ ਜੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਪਤਨੀ ਨੂੰ ਵੀ ਐਮਐਲਏ ਦੇ ਉਮੀਦਵਾਰ ਐਲਾਨਿਆ ਜਾ ਸਕਦਾ, ਲੇਕਿਨ ਉਸ ਤੋਂ 4 ਦਿਨ ਬਾਅਦ, 3 ਦਿਨ ਬਾਅਦ ਇਹ ਆ ਜਾਣਾ ਕਿ ਸੰਜੀਵ ਅਰੋੜਾ ਨੂੰ ਟਿਕਟ ਦਿੱਤੀ ਗਈ ਹੈ, ਇਸ ਪਿੱਛੇ ਕੀ ਖਿਆਲ ਹੈ?
ਬਿਲਕੁਲ, ਤੁਸੀਂ ਫਿਰ ਮੈਂ ਕਹਿ ਰਿਹਾ, ਵਿਉਂਤਬੰਦੀ ਤਿਆਰ ਕੀਤੀ ਜਾ ਰਹੀ ਹੈ। ਹੋ ਸਕਦਾ ਹੈ ਕਿ ਕੱਲ੍ਹ ਨੂੰ 2-3 ਦਿਨਾਂ ਬਾਅਦ ਸੰਜੀਵ ਅਰੋੜਾ ਜਦੋਂ ਫੀਲਡ 'ਚ ਜਾਣ ਤਾਂ ਕਹਿਣ, ਠੀਕ ਹੈ ਜੀ, ਮੈਂ ਲੋਕਾਂ ਦੀ ਮੁਸ਼ਕਲਾਂ ਸੁਣੀਆਂ ਹੈ, ਕਿਉਂਕਿ ਸਿਆਸੀ ਬਿਆਨ ਹੁੰਦੇ ਨੇ ਕਿ ਉਹ ਬਾਅਦ ਦੀ ਗੱਲਾਂ ਕਿ ਕਿੰਨੀਆਂ ਮੁਸ਼ਕਲਾਂ ਸੁਣੀਆਂ, ਕਿੰਨੀਆਂ ਨਹੀਂ ਸੁਣੀਆਂ। ਉਹ ਹੋ ਸਕਦਾ ਹੈ ਆਪਣੇ ਪਦ ਤੋਂ ਅਸਤੀਫਾ ਵੀ ਦੇ ਸਕਦੇ ਨੇ ਕਿ ਨਹੀਂ, ਮੈਂ ਜੀ ਹੁਣ ਕਿਉਂਕਿ ਮੈਂ ਉਹਦੇ ਵਾਸਤੇ ਉਧਰ ਧਿਆਨ ਦੇ ਰਿਹਾ, ਮੈਂ ਰਾਜ ਸਭਾ ਦਾ ਕੰਮ ਨਹੀਂ ਕਰ ਸਕਦਾ ਤੇ ਮੈਂ ਅਸਤੀਫਾ ਦੇ ਰਿਹਾ। ਦੂਸਰੀ ਗੱਲ, ਅਗਰ ਉਹ ਇਲੈਕਸ਼ਨ ਲੜਦੇ ਨੇ, ਅਗਰ ਇਲੈਕਸ਼ਨ ਲੜਦੇ ਨੇ ਰਾਜ ਸਭਾ ਦੇ ਮੈਂਬਰ ਹੁੰਦਿਆਂ ਸੁੰਦਿਆਂ, ਤਾਂ ਉਹਨਾਂ ਅੱਗੇ ਆਪਸ਼ਨ ਦੋ ਆਏਗੀ। ਮੈਂ ਫਿਰ ਦੱਸ ਰਿਹਾ ਲੋਕਾਂ ਨੂੰ ਕਿ ਦੋ ਆਪਸ਼ਨਸ ਨੇ, ਜਾਂ ਤਾਂ ਰਾਜ ਸਭਾ ਰਹਿਣ ਜਾਂ ਉਹ ਵਿਧਾਨ ਸਭਾ 'ਚ ਜਾਣ। ਤਾਂ ਆਬਵੀਅਸਲੀ ਉਹ ਵਿਧਾਨ ਸਭਾ ਚੂਜ਼ ਕਰਨਗੇ ਕਿਉਂਕਿ ਉਹ ਲੜੇ ਨੇ। ਤਾਂ ਇਹ ਜਿਹੜਾ ਸਿਸਟਮ ਸੈੱਟ ਹੋ ਰਿਹਾ, ਇਹ ਕੇਜਰੀਵਾਲ ਨੂੰ ਇੱਕ ਸਪੇਸ ਦੇਣ ਵਾਸਤੇ ਕੀਤਾ ਜਾ ਰਿਹਾ। ਸੰਜੀਵ ਅਰੋੜਾ ਇੱਕ ਐਸੇ ਸ਼ਖਸ ਸੀ, ਕਿਉਂਕਿ ਵਪਾਰੀ ਆਦਮੀ ਨੇ, ਪਿਛੋਕੜ ਉਹਨਾਂ ਦਾ ਵਪਾਰੀ ਹੈ, ਲੁਧਿਆਣਾ ਦੇ ਉਹ ਰਹਿਣ ਵਾਲੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਲੁਧਿਆਣੇ ਦੇ ਉਹ ਰਹਿਣ ਵਾਲੇ ਨੇ ਤੇ ਇਸ ਕਰਕੇ ਲੁਧਿਆਣਾ 'ਚ ਉਹਨਾਂ ਦੀ ਪਕੜ ਵੀ ਹੋਏਗੀ, ਲੁਧਿਆਣੇ ਦੇ ਵਿੱਚ ਉਹਨਾਂ ਦਾ ਬੇਸ ਵੀ ਹੋਏਗਾ। ਤਾਂ ਇਹ ਇੱਕ ਤਰੀਕੇ ਦਾ ਇੱਕ ਸੈੱਟ ਕੀਤਾ ਗਿਆ। ਹੁਣ ਤੁਸੀਂ ਕਹੋਗੇ ਕਿ ਬਾਕੀ ਪੰਜ ਹੋਰ ਵੀ ਰਾਜ ਸਭਾ ਮੈਂਬਰ ਸੀ, ਉਹਨਾਂ ਨੂੰ ਕਿਉਂ ਨਹੀਂ ਕੀਤਾ ਗਿਆ? ਬਾਕੀ ਰਾਜ ਸਭਾ ਦੇ ਜਿਹੜੇ ਪੰਜ ਮੈਂਬਰ ਨੇ, ਉਹਨਾਂ 'ਚੋਂ ਕੋਈ ਵੀ ਜਿਹੜਾ ਮੈਂਬਰ ਪਾਰਲੀਮੈਂਟ ਹੈ ਔਰ ਜਿਹੜਾ ਹੈ ਉਹ ਪੰਜਾਬ, ਅੰਮ੍ਰਿਤਸਰ, ਮਾਫ ਕਰਨਾ, ਲੁਧਿਆਣੇ ਤੋਂ ਨਹੀਂ ਹੈ। ਤੇ ਇਸ ਕਰਕੇ ਇੱਕ ਹੀ ਮੈਂਬਰ ਪਾਰਲੀਮੈਂਟ ਬਚਦਾ ਸੀ, ਸੰਜੀਵ ਅਰੋੜਾ, ਜੋ ਕਿ ਲੁਧਿਆਣੇ ਤੋਂ ਸੀ, ਤਾਂ ਉਸ ਨੂੰ ਇਸ ਤਰੀਕੇ ਦੇ ਨਾਲ ਖੇਡਿਆ ਜਾ ਰਿਹਾ। ਹੁਣ ਸਵਾਲ ਹੈ ਕਿ ਇਹ ਸਰਗਰਮੀ ਵੱਧ ਗਈ ਅੱਜ ਤੋਂ। ਆਮ ਆਦਮੀ ਪਾਰਟੀ ਦੀ ਸਿਆਸਤ ਬਿਲਕੁਲ ਵੱਖਰੀ ਹੈ। ਅਗਰ ਬਾਕੀ ਪਾਰਟੀਆਂ ਦੀ ਗੱਲ ਕਰੀਏ, ਉਹਨਾਂ ਦੇ ਇੰਟਰਨਲ ਕਲੈਸ਼ ਹੁੰਦੇ ਨੇ। ਆਮ ਆਦਮੀ ਪਾਰਟੀ ਦਾ ਇੰਟਰਨਲ ਕਲੈਸ਼ ਹੋਏਗਾ, ਲੇਕਿਨ ਉਹ ਕਦੀ ਬਾਹਰ ਨਹੀਂ ਆਉਂਦਾ। ਕਾਂਗਰਸ ਦਾ ਇੰਟਰਨਲ ਕਲੈਸ਼ ਹਮੇਸ਼ਾ ਬਾਹਰ ਆਉਂਦਾ ਹੈ, ਕਿਉਂਕਿ ਉਹ ਸਰੇਆਮ ਬੋਲ ਦਿੰਦੇ ਨੇ, ਕਿਉਂਕਿ ਕਾਂਗਰਸ 'ਚ ਫਰੀਡਮ ਆਫ ਸਪੀਚ ਹੈ। ਲੇਕਿਨ ਇਹ ਅੰਦਰ ਖਾਤੇ ਜਿਹੜੀ ਇੱਕ ਵਿਉਂਤਬੰਦੀ ਬਣ ਰਹੀ ਹੈ, ਕੇਜਰੀਵਾਲ ਨੂੰ ਸੱਤਾ 'ਚ ਵਾਪਸ ਲਿਆਉਣ ਦੀ ਬਣ ਰਹੀ ਹੈ। ਔਰ ਉਸ ਦੇ ਵਿੱਚ ਅੱਜ ਇੱਕ ਸਟੈਪ ਨਜ਼ਰ ਆਇਆ ਕਿ ਇਹ ਜਿਹੜੇ ਸੰਜੀਵ ਅਰੋੜਾ ਨੇ, ਉਹਨਾਂ ਨੂੰ ਅੱਜ ਟਿਕਟ ਦਿੱਤੀ ਗਈ ਹੈ ਤਾਂ ਕਿ ਸਿਆਸਤ ਹੋਵੇ, ਉਹ ਲੜਨ ਤੇ ਕੇਜਰੀਵਾਲ ਸਿਆਸਤ 'ਚ ਕਮਬੈਕ ਕਰਨ ਜੀ।
ਕਿ ਕੇਜਰੀਵਾਲ ਮੁੱਖ ਮੰਤਰੀ ਤੋਂ ਰਾਜ ਸਭਾ ਦੇ ਮੈਂਬਰ ਬਣਨਾ ਉਹਨਾਂ ਨੂੰ ਰਾਸ ਆ ਜਾਏਗਾ? ਕਿਉਂਕਿ ਮੁੱਖ ਮੰਤਰੀ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ, ਅਗਰ ਅਕੋਰਡਿੰਗਲੀ ਦੇਖਿਆ ਜਾਏ ਰਾਜ ਸਭਾ ਦੇ ਮੈਂਬਰ ਤੋਂ, ਤੇ ਉਹਨਾਂ ਨੂੰ ਇਹ ਜਿਹੜਾ ਅਹੁਦਾ ਹੈ ਉਹ ਰਾਸ ਆ ਜਾਏਗਾ ਜੇਕਰ ਉਹ ਰਾਜ ਸਭਾ ਦੇ ਮੈਂਬਰ ਬਣਦੇ ਨੇ?
ਇੱਕ ਅੰਗਰੇਜ਼ੀ ਦੀ ਬਹੁਤ ਵਧੀਆ ਕਹਾਵਤ ਹੈ, "Something is better than nothing", ਕਿ ਕੁਝ ਵੀ ਹੱਥ 'ਚ ਹੋਣਾ ਚਾਹੀਦਾ। Something is better than nothing, ਕਿ ਕੁਝ ਵੀ ਨਹੀਂ ਹੈ ਪਰ ਉਹਦੇ ਹੁੰਦਿਆਂ ਕੁਝ ਵੀ ਚੀਜ਼ ਹੱਥ 'ਚ ਆ ਜਾਵੇ ਤੇ ਬੈਟਰ ਹੁੰਦੀ ਹੈ। ਤਾਂ ਉਹ ਜਿਹੜਾ ਕੇਜਰੀਵਾਲ ਵਾਸਤੇ ਇਸ ਵੇਲੇ ਇਹ ਕਹਾਵਤ ਸਭ ਤੋਂ ਜ਼ਿਆਦਾ ਸੂਟ ਕਰਦੀ ਹੈ ਕਿ ਉਹਨਾਂ ਕੋਲ ਕੁਝ ਤੇ ਹੋਏਗਾ ਨਾ। ਤੁਹਾਨੂੰ ਕੋਈ ਪਲੇਟਫਾਰਮ ਚਾਹੀਦਾ ਬੋਲਣ ਵਾਸਤੇ, ਤੁਹਾਨੂੰ ਕੋਈ ਗੱਲ ਕਰਨ ਵਾਸਤੇ ਜਗ੍ਹਾ ਚਾਹੀਦੀ, ਨਹੀਂ ਤੇ ਵਿਰੋਧੀ ਤੇ ਮਿੰਟ 'ਚ ਪਹਿਲੇ, "ਹਾਂ, ਇਹ ਕੌਣ ਹੈ ਜੀ?" ਤੁਹਾਨੂੰ ਪਤਾ ਪੰਜਾਬ ਦੀ ਸਿਆਸਤ ਜਿਹੜੀ ਨਾ, ਪੰਜਾਬ ਦੇ ਵਿੱਚ ਸਿਆਸਤ ਕਰਨਾ ਸਿਆਸਤਦਾਨਾਂ ਵਾਸਤੇ ਇਸ ਕਰਕੇ ਜ਼ਰੂਰੀ ਹੈ ਕਿ ਲੋਕ ਇੱਥੇ ਸਿਆਸੀ ਲਵਰ ਨੇ, ਲੋਕ ਇੱਥੇ ਸਿਆਸਤ ਸੁਣਨਾ ਚਾਹੁੰਦੇ ਨੇ। ਲੋਕਾਂ ਦੇ ਡਾਇਲੌਗ ਹੁੰਦੇ, ਸਿਆਸਤ ਬਹੁਤ ਗੰਦੀ ਹੈ, ਪਰ ਫਿਰ ਵੀ ਸਿਆਸਤ ਸੁਣਦੇ ਨੇ। ਹਰ ਕਿਸੇ ਨੂੰ ਪਤਾ ਹੁੰਦਾ ਹੈ ਕਿ ਇਹ ਚੀਜ਼ ਹੋਈ ਹੈ। ਅੱਜ ਅਗਰ ਟਿਕਟ ਦਿੱਤੀ ਗਈ ਹੈ ਤੇ ਇਸ ਤੋਂ ਬਾਅਦ ਲੋਕ ਆਪਣੇ ਇੰਟਰਨਲ ਮੀਟਿੰਗਸ ਦੇ ਵਿੱਚ, ਯਾਰ ਦੋਸਤ ਆਪਣੇ ਜਿਹੜੇ ਬੈਠੇ ਹੋਣਗੇ ਪਿੰਡਾਂ ਦੀ ਸੱਥਾਂ ਦੇ ਵਿੱਚ, ਇਹ ਚਰਚਾ ਦਾ ਵਿਸ਼ਾ ਜ਼ਰੂਰ ਹੋਏਗਾ ਕਿ ਕੇਜਰੀਵਾਲ ਸਿਆਸਤ 'ਚ ਐਂਟਰੀ ਕਰ ਸਕਦੇ ਨੇ। ਇਹ ਗੱਲਾਂ ਹੋਣਗੀਆਂ, ਪਰ something is better than nothing। Kejriwal ਨੂੰ ਸਿਆਸਤ 'ਚ ਲੈਣ ਦਾ ਪਲਾਨ ਬਣ ਰਿਹਾ ਹੈ। ਇਹ ਪਲਾਨ ਏ ਹੈ, ਇਸ ਤੋਂ ਬਾਅਦ ਹੋ ਸਕਦਾ ਹੈ ਪਲਾਨ ਬੀ ਵੀ ਆਵੇ, ਕੋਈ ਨਾ ਕੋਈ ਹੋ ਸਕਦਾ ਹੈ, ਲੇਕਿਨ ਕਿਸੇ ਤਰੀਕੇ ਕੇਜਰੀਵਾਲ ਨੂੰ ਸਿਆਸਤ 'ਚ ਜਿੰਦਾ ਰੱਖਣਾ ਜ਼ਰੂਰੀ ਹੈ, ਕਿਉਂਕਿ ਬੀਜੇਪੀ ਨੇ ਬਹੁਤ ਵੱਡਾ ਵਕਫੇ ਦੇ ਨਾਲ ਹਰਾਇਆ ਹੈ ਔਰ ਹਾਰ ਵੀ ਜਿਹੜੀ ਕੇਜਰੀਵਾਲ ਨੂੰ ਬਰਦਾਸ਼ਤ ਨਹੀਂ ਹੋਏਗੀ, ਕਿਉਂਕਿ ਜਿਸ ਬੰਦੇ ਨੇ ਸੱਤਾ ਤੇ ਰਾਜ ਕੀਤਾ ਹੋਵੇ ਔਰ ਖੁਦ ਉਹ ਹਾਰ ਜਾਏ, ਇਹ ਸਭ ਤੋਂ ਵੱਡੀ ਚੀਜ਼। ਅਗਰ ਕੇਜਰੀਵਾਲ ਆਪਣੀ ਸੀਟ ਬਚਾ ਲੈਂਦੇ ਤਾਂ ਸ਼ਾਇਦ ਅੱਜ ਇਹਨਾਂ ਚੀਜ਼ਾਂ ਦੀ ਤੁਹਾਨੂੰ ਦੇਖਣ ਦੀ ਜ਼ਰੂਰਤ ਨਾ ਪੈਂਦੀ, ਕਿਉਂਕਿ ਕੇਜਰੀਵਾਲ ਉੱਥੋਂ ਹਾਰੇ ਨੇ, ਉਹਨਾਂ ਨੂੰ ਪੰਜਾਬ 'ਚ ਲਿਆਇਆ ਜਾਏਗਾ ਔਰ ਭਗਵੰਤ ਮਾਨ ਕਹਿ ਸਕਦੇ ਨੇ ਕਿ ਜੀ ਠੀਕ ਹੈ ਜੀ, ਮੈਨੂੰ ਲਿਆਉਣ ਵਾਲੇ ਆਏ ਸੀ ਤੇ ਅੱਜ ਮੈਂ ਇਹਨਾਂ ਨੂੰ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਨੇ, ਤੇ ਕੋਈ ਪ੍ਰੋਬਲਮ ਨਹੀਂ ਹੋਏਗੀ, ਕਿਉਂਕਿ ਜਦ ਰਾਜਾ ਖੁਦ ਹੀ ਤਿਆਰ ਹੈ ਆਨੇ ਕੋ, तो जनता क्या ਕਹੇਗੀ? तो ਇਸ ਤਰ੍ਹਾਂ ਦੀ ਗੱਲ ਹੋਏਗੀ ਤਾਂ ਜ਼ਰੂਰ ਆਉਣ ਵਾਲੇ ਸਮੇਂ 'ਚ ਇਸ ਤੇ ਚਰਚਾ ਜ਼ਰੂਰ ਹੋਏਗੀ। ਤੁਸੀਂ ਦੇਖੋ, ਅੱਜ ਹੀ ਸਿਆਸਤਦਾਨਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ ਨੇ ਔਰ ਕੇਜਰੀਵਾਲ ਨੂੰ ਸਿਆਸਤ ਲੈ ਕੇ ਆਉਣ ਦਾ ਸਭ ਤੋਂ ਬੈਸਟ ਰਸਤਾ ਜੇ ਕੋਈ ਹੈ ਤੇ ਉਹ ਇਹੋ ਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਇਸ ਸਿਆਸਤ ਦੇ ਵਿੱਚ ਐਂਟਰੀ ਮਾਰਨਗੇ ਜੀ।
ਆਉਣ ਵਾਲੀਆਂ 2 ਸਾਲ ਬਾਅਦ ਪੰਜਾਬ 'ਚ ਵੀ ਚੋਣਾਂ ਆਉਣੀਆਂ ਨੇ, ਕਿ ਕੇਜਰੀਵਾਲ ਅਗਰ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਕਰਦੇ ਨੇ ਤੇ ਕੀ ਉਹਨਾਂ ਦਾ ਭਵਿੱਖ ਆਉਣ ਵਾਲੀਆਂ ਚੋਣਾਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਭਵਿੱਖ ਦੀ ਗੱਲ ਕਰ ਲੈਂਦੇ, ਕੀ ਹੋਵੇਗਾ?
ਬਿਲਕੁਲ, ਬਹੁਤ ਵਧੀਆ ਸਵਾਲ ਹੈ ਕਿ ਆਖਿਰਕਾਰ ਪੰਜਾਬ 'ਚ 27 'ਚ ਕੀ ਹੋਏਗਾ। ਅਗਰ ਆਮ ਆਦਮੀ ਪਾਰਟੀ ਬਹੁਤ ਵਧੀਆ ਪਰਫਾਰਮ ਕਰਦੀ ਹੈ ਤਾਂ ਲੋਕਾਂ ਦੇ ਵਿੱਚ ਹਰਮਨ ਪਿਆਰਾ ਲੀਡਰ ਬਣ ਕੇ ਆਉਂਦੀ ਹੈ, ਤਾਂ ਕੇਜਰੀਵਾਲ ਵੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦੇ ਨੇ ਕਿ ਉਹ ਪੰਜਾਬ ਵਿਧਾਨ ਸਭਾ ਦਾ ਹਿੱਸਾ ਬਣ ਸਕਦੇ ਨੇ। ਕਿਉਂ? ਉਹ ਕਹਿ ਸਕਣਗੇ ਕਿ ਮੈਂ ਰਾਜ ਸਭਾ ਦੇ 2 ਸਾਲ ਦੇ ਮੈਂਬਰਸ਼ਿਪ ਦੇ ਤੌਰ ਦੇ ਉੱਤੇ ਬਹੁਤ ਵਧੀਆ ਪਰਫਾਰਮ ਕੀਤਾ। ਕਿਉਂਕਿ 27 ਦੀ ਚੋਣਾਂ ਦੇ ਵਿੱਚ ਇੱਕ ਚੀਜ਼ ਯਾਦ ਰੱਖਣਾ ਸਭ ਨਾਲੋਂ ਜ਼ਰੂਰੀ ਹੈ ਕਿ ਪਾਰਟੀ ਕਿਹੜੀ ਆਏਗੀ, ਕਿਉਂਕਿ ਇਸ ਵਾਰ 27 ਦੀ ਜਿਹੜੀਆਂ ਚੋਣਾਂ ਹੋਣਗੀਆਂ ਨਾ, ਕਿਉਂਕਿ ਜਿਹੜੀਆਂ 22 ਦੀਆਂ ਚੋਣਾਂ ਸੀ ਨਾ, ਉਹ ਇੱਕ ਵੇਵ ਨਾਲ ਜਿੱਤੀਆਂ ਗਈਆਂ। ਉਹ ਆਮ ਆਦਮੀ ਪਾਰਟੀ ਦੀ ਹਵਾ ਸੀ ਜਿਹਦੇ ਵਿੱਚ ਬਹੁਤ ਸਾਰੇ ਵੱਡੇ ਲੋਕ ਰੁੜ ਗਏ, ਪਰ 27 'ਚ ਉਹ ਚੀਜ਼ ਨਹੀਂ ਹੋਏਗੀ। 27 'ਚ ਐਂਟੀ ਇਨਕੰਬੈਂਸੀ ਵੀ ਨਜ਼ਰ ਆਏਗੀ ਆਮ ਆਦਮੀ ਪਾਰਟੀ ਦੀ, ਕਿ ਆਮ ਆਦਮੀ ਪਾਰਟੀ ਦਾ ਜਿਹੜਾ ਹੈ ਉਹ ਜਿਹੜਾ ਰੁਤਬਾ ਸੀ, ਉਹ ਔਰਾ ਸੀ, ਉਹ ਨਹੀਂ ਹੋਏਗਾ। ਤਾਂ ਇਸ ਕਰਕੇ 27 ਦੇ ਵਿੱਚ ਜਿਹੜਾ ਹੈ ਕੇਜਰੀਵਾਲ ਨੂੰ ਸਿਆਸਤ 'ਚ ਜਿੰਦਾ, ਕਿਉਂਕਿ ਦੇਖੋ, ਦਿੱਲੀ ਦੀ ਇਲੈਕਸ਼ਨ ਦੀ ਅਗਰ ਗੱਲ ਕਰੀਏ ਤੇ ਦਿੱਲੀ 'ਚ ਇਲੈਕਸ਼ਨ 5 ਸਾਲ ਬਾਅਦ 2030 'ਚ ਨੇ। 2030 ਤੱਕ ਦੀ ਗੱਲ ਕਰੀਏ ਤਾਂ 5 ਸਾਲ ਪੂਰੇ ਪਏ ਨੇ। ਤਾਂ 5 ਸਾਲ ਅਗਰ ਕੋਈ ਸਿਆਸੀ ਲੀਡਰ ਸਿਆਸਤ ਤੋਂ ਬਿਨਾਂ ਹੋਏਗਾ ਤੇ ਉਹ ਸਿਆਸੀ ਮਰਡਰ ਕਹਿਲਾਇਆ ਜਾਂਦਾ ਹੈ। ਸਿਆਸੀ ਮਰਡਰ ਦਾ ਮਤਲਬ ਹੈ ਉਹ ਬੰਦਾ ਜਿੰਦਾ ਰਹਿੰਦਾ, ਲੇਕਿਨ ਸਿਆਸਤ ਤੋਂ ਅਗਰ 5 ਸਾਲ ਦੂਰ ਹੋ ਜਾਏ ਨਾ ਤੇ ਕੋਈ ਯਾਦ ਨਹੀਂ ਕਰਦਾ। ਸਿਆਸਤ ਉਹ ਚੀਜ਼ ਹੈ, ਅਗਰ ਤੁਸੀਂ 2 ਮਹੀਨੇ ਵੀ ਬਾਹਰ ਹੋ ਗਏ ਨਾ ਤੇ ਸਿਆਸਤ ਗਈ। ਅਸੀਂ ਜੇ ਕੋਈ ਪੋਲੀਟੀਕਲ ਫੰਕਸ਼ਨ ਦੇਖਦੇ ਹਾਂ, ਜਿੱਦਾਂ ਕੋਈ ਸ਼ਿਵਰਾਤਰੀ ਹੈ ਜਾਂ ਕੋਈ ਹੋਲੀ ਹੈ, ਤਾਂ ਪੋਲੀਟੀਕਲ ਲੋਕ ਮੱਥਾ ਟੇਕਣ ਜਾਂਦੇ ਨੇ, ਲੋਕਾਂ ਨੂੰ ਦੱਸਦੇ ਨੇ ਕਿ ਹਾਂਜੀ ਅਸੀਂ ਹਾਂ। ਤੇ ਇਸ ਕਰਕੇ 5 ਸਾਲ ਕੇਜਰੀਵਾਲ ਨੂੰ ਜ਼ਿੰਦਾ ਕਿਵੇਂ ਰੱਖਣਾ ਹੈ? ਅੱਜ ਆਮ ਆਦਮੀ ਪਾਰਟੀ ਵਾਸਤੇ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਇਹ ਹੈ ਕਿ 5 ਸਾਲ ਕੇਜਰੀਵਾਲ ਨੂੰ ਜ਼ਿੰਦਾ ਕਿਵੇਂ ਰੱਖਣਾ ਹੈ। ਤੋ ਜ਼ਿੰਦਾ ਰੱਖਣ ਦਾ ਇੱਕੋ ਉਪਰਾਲਾ ਹੈ ਆਮ ਆਦਮੀ ਪਾਰਟੀ ਕੋਲ ਕਿ ਉੱਥੇ ਜਿਹੜਾ ਹੈ ਕੇਜਰੀਵਾਲ ਨੂੰ ਰਾਜ ਸਭਾ 'ਚ ਲਿਆਂਦਾ ਜਾਵੇ, ਕੇਜਰੀਵਾਲ ਰਾਜ ਸਭਾ 'ਚ ਰਹਿਣ, ਔਰ ਉਸ ਤੋਂ ਬਾਅਦ ਕਿਉਂਕਿ ਰਾਜ ਸਭਾ ਦਾ ਟੈਨਿਓਰ ਜਿਹੜਾ ਹੈ 2028 'ਚ ਖਤਮ ਹੋਏਗਾ ਔਰ ਉਸ ਤੋਂ ਬਾਅਦ ਉਹ ਦੁਬਾਰਾ ਦਿੱਲੀ ਦੀ ਸਿਆਸਤ ਜਾ ਸਕਦੇ ਨੇ। ਤਾਂ ਇਹ ਪੂਰਾ ਏਜੰਡਾ ਹੈ, ਪਰ ਅੱਗੇ ਕੀ ਹੋਏਗਾ ਸਾਡੀ ਪ੍ਰੈਡਿਕਸ਼ਨਸ ਨੇ, ਲੇਕਿਨ ਇਸ ਤਰ੍ਹਾਂ ਦੀ ਵਿਉਂਤਬੰਦੀ ਲੱਗਦਾ ਹੈ ਕਿ ਜ਼ਰੂਰ ਬਣਾਉਂਦੇ ਨਜ਼ਰ ਆਉਣਗੇ। ਲੇਕਿਨ ਕਾਮਯਾਬੀ ਕਿੰਨੀ ਮਿਲਦੀ ਹੈ? ਦੇਖੋ, ਵੋਟ ਜਨਤਾ ਨੇ ਪਾਣੀ ਹੈ, ਵੋਟ ਜਨਤਾ ਨੇ ਪਾਣੀ ਹੈ, ਪਸੰਦ ਲੋਕਾਂ ਨੇ ਕਰਨਾ ਹੈ। ਤੁਸੀਂ ਕਹਿ ਰਹੇ ਹੋ ਕਿ ਮੈਂ ਇਹ ਚੀਜ਼ ਚੰਗੀ ਹੈ, ਗੱਲ ਇਹ ਹੈ ਕਿ ਕੋਈ ਚੀਜ਼ ਸਰਕਾਰ ਪ੍ਰੈਜ਼ੈਂਟ ਕਰਦੀ ਹੈ, ਸਭ ਤੋਂ ਪਹਿਲੀ ਗੱਲ ਹੈ ਕਿ ਜਨਤਾ ਐਕਸੈਪਟ ਕਰਦੀ ਹੈ। ਅਗਰ ਜਨਤਾ ਐਕਸੈਪਟ ਕਰੇਗੀ ਤਾਂ ਤਦ ਇਹਨਾਂ ਦੀਆਂ ਵਿਉਂਤਬੰਦੀਆਂ ਕਾਮਯਾਬ ਨੇ, ਨਹੀਂ ਤਾਂ ਜਿਸ ਤਰੀਕੇ ਦੇ ਨਾਲ ਝਟਕੇ ਜਿਹੜੇ ਆਮ ਆਦਮੀ ਪਾਰਟੀ ਨੂੰ 2024 ਚ ਲੱਗੇ, ਕਿਉਂਕਿ ਜਿਸ ਤਰ੍ਹਾਂ ਲੋਕ ਸਭਾ ਦੀ ਚੋਣਾਂ ਹੋਈਆਂ ਉਹਦੇ ਵਿੱਚ ਇੰਨਾ ਬਹੁਮਤ ਵਧੀਆ ਤਰੀਕੇ ਨਾਲ ਪਰਫਾਰਮ ਨਹੀਂ ਕਰ ਪਈ ਆਮ ਆਦਮੀ ਪਾਰਟੀ। ਤੁਸੀਂ ਦੇਖੋ ਕਿ ਜਿਹੜੀਆਂ ਲੋਕਲ ਮਿਊਨਿਸਪੈਲਿਟੀ ਦੀ ਚੋਣਾਂ ਹੋਈਆਂ ਉਹ 'ਚ ਵੀ ਨਹੀਂ ਪਰਫਾਰਮ ਕਰ ਪਾਈ। ਤਾਂ ਹੁਣ ਹਰ ਇੱਕ ਵੱਡਾ ਸਟੈਪ ਲਏਗੀ ਆਮ ਆਦਮੀ ਪਾਰਟੀ, ਹਰ ਇੱਕ ਸਟੈਪ ਲਏਗੀ, ਪਰ ਇਸ ਵੱਡੇ ਸਟੈਪ ਦੇ ਵਿੱਚ ਇੱਕ ਉਹਨਾਂ ਨੂੰ ਇੱਕ ਟੈਨਸ਼ਨ ਹੈ ਕਿ ਕੇਜਰੀਵਾਲ ਨੂੰ ਜਿੰਦਾ ਰੱਖਣਾ ਸਿਆਸੀ ਤੌਰ ਦੇ ਉੱਤੇ, ਸਿਆਸੀ ਤੌਰ ਦੇ ਉੱਤੇ ਕੇਜਰੀਵਾਲ ਨੂੰ ਇਸ ਦਾ ਇਹ ਪਲੇਟਫਾਰਮ ਦੇਣ ਦੀ ਕੋਸ਼ਿਸ਼ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ, ਤੇ ਉਹਦਾ ਅੱਜ ਪਹਿਲਾ ਸਟੈਪ ਜਿਹੜਾ ਹੈ ਲਿੱਤਾ ਗਿਆ ਹੈ ਜੀ।
ਇਹ ਵੀ ਚਰਚਾ ਛਿੜੀ ਸੀ ਜਦੋਂ ਆਮ ਆਦਮੀ ਪਾਰਟੀ ਦੀ ਹਾਰ ਹੋਈ ਕਿ ਆਮ ਆਦਮੀ ਪਾਰਟੀ ਸਿਰਫ ਇਕੱਠ ਇਕੱਠਾ ਕਰਨ ਦੇ ਵਿੱਚ, ਰੈਲੀਆਂ ਕਰਾਉਣ ਦੇ ਵਿੱਚ ਹੀ ਅੱਗੇ, ਅਗਰ ਵਾਅਦਿਆਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵੱਲੋਂ ਪੂਰੇ ਨਹੀਂ ਕੀਤੇ ਜਾਂਦੇ। ਤੁਹਾਨੂੰ ਲੱਗਦਾ ਹੈ ਕਿ ਹੁਣ ਹਾਰ ਤੋਂ ਬਾਅਦ ਪਾਰਟੀ ਨੂੰ ਵੀ ਸੇਧ ਮਿਲ ਗਈ ਹੈ, ਉਹ ਹੁਣ ਹੋਰ ਨਿਖਰ ਕੇ, ਕਿਉਂਕਿ ਕਹਿੰਦੇ ਨਾ ਕਿ ਜਦੋਂ ਇੱਕ ਵਾਰ ਬੰਦੇ ਨੂੰ ਪਤਾ ਲੱਗ ਜੇ, ਹਾਰ ਜਾਂਦਾ ਹੈ, ਤਾਂ ਉਸ ਨੂੰ ਹੋਰ ਉਸ ਤੋਂ ਬਾਅਦ ਚੁਕੰਨਾ ਹੋ ਜਾਂਦਾ ਹੈ, ਉਸ ਨੂੰ ਹੋਰ ਨਿਖਰ ਕੇ ਸਾਹਮਣੇ ਆਉਂਦਾ ਤੇ ਲੱਗਦਾ ਹੈ ਕਿ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜਾ ਹੋਰ ਨਿਖਰ ਕੇ ਸਾਹਮਣੇ ਆਏਗੀ।
ਬਿਲਕੁਲ ਨਿਖਰ ਰਹੀ ਹੈ। ਤੁਸੀਂ ਦੇਖੋ, ਪਿਛਲੇ ਕੁਝ ਸਮੇਂ ਦੇ ਵਿੱਚ ਕੁਝ ਬੜੇ ਐਕਟਿਵ ਸਟੈਪਸ ਹੋਏ ਨੇ। ਬੀਤੇ ਦਿਨ ਲੁਧਿਆਣਾ ਦੇ ਵਿੱਚ ਜਿਸ ਤਰੀਕੇ ਨਾਲ ਬੁਲਡੋਜ਼ਰ ਚਲਾਇਆ ਗਿਆ ਜਾਂ ਹੋਰ ਵੀ ਭ੍ਰਸ਼ਟਾਚਾਰ ਦੇ ਖਿਲਾਫ ਗੱਲ ਕੀਤੀ ਗਈ, 52 ਪੁਲਿਸ ਕਰਮੀਆਂ ਦੇ ਉੱਤੇ ਕਾਰਵਾਈ ਕੀਤੀ ਗਈ ਤੇ ਲਗਾਤਾਰ ਬਿਆਨ ਆ ਰਹੇ ਨੇ ਕਿ ਇਉਂ ਕੀਤਾ ਜਾਏਗਾ, ਤਾਂ ਐਕਟਿਵ ਹੋਣਾ ਪਏਗਾ। ਪਰ ਐਕਟਿਵ ਦੇ ਵਿੱਚ ਇੱਕ ਐਕਟਿਵਨੈਸ ਇਹ ਵੀ ਹੈ ਕਿ ਆਪ ਸੁਪਰੀਮੋ ਨੂੰ ਵੀ ਜਿੰਦਾ ਰੱਖਣਾ ਹੈ, ਪਰ 2 ਸਾਲ ਦਾ ਸਮਾਂ ਹੈ, ਹੁਣ ਪਰਫਾਰਮੈਂਸ ਕੀ ਦਿੰਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਫਿਲਹਾਲ ਉਮੀਦ ਕਰ ਸਕਦੇ ਹਾਂ ਕਿ ਸਿਆਸਤ 'ਚ ਅਰਵਿੰਦ ਕੇਜਰੀਵਾਲ ਦੀ ਐਂਟਰੀ ਹੋ ਸਕਦੀ ਹੈ ਜੀ।
ਸੋ ਬਿਲਕੁਲ ਅਸੀਂ ਚਰਚਾ ਕੀਤੀ, ਮੇਰੇ ਨਾਲ ਸੀਗੇ ਪੱਤਰਕਾਰ ਸੁਮਿਤ ਖੰਨਾ, ਜਿਨ੍ਹਾਂ ਨੇ ਜੋ ਕਿ ਅੱਜ ਦੇ ਦੇਖਿਆ ਜਾਵੇ ਤਾਂ ਪਿਛਲੇ ਕੁਝ ਦਿਨਾਂ ਤੋਂ ਇਹ ਚਰਚਾ ਦਾ ਵਿਸ਼ਾ ਸੀਗਾ ਕਿ ਆਖਿਰਕਾਰ ਪੰਜਾਬ ਦੀ ਸਿਆਸਤ ਦੇ ਵਿੱਚ ਕੇਜਰੀਵਾਲ ਦੀ ਐਂਟਰੀ ਕਿਵੇਂ ਹੋਏਗੀ। ਤਾਂ ਅੱਜ ਜਦੋਂ ਉਮੀਦਵਾਰ ਐਲਾਨਿਆ ਗਿਆ ਸੰਜੀਵ ਅਰੋੜਾ ਨੂੰ, ਤਾਂ ਉਸ ਤੋਂ ਬਾਅਦ ਇਹ ਹਲਚਲ ਹੋਰ ਵੱਧ ਗਈ, ਸਿਆਸੀ ਜਿਹੜੀ ਹਲਚਲ ਹੈ ਇਸ ਦੀ ਹੋਰ ਵੱਧ ਗਈ ਕਿ ਹੁਣ ਤਾਂ ਜਿਹੜਾ ਕੇਜਰੀਵਾਲ ਹੈ ਉਹ ਪੰਜਾਬ ਦੇ ਵਿੱਚ ਐਂਟਰੀ ਕਰਨਗੇ ਹੀ ਕਰਨਗੇ। ਸੋ ਆਉਣ ਵਾਲਾ ਭਵਿੱਖ ਹੀ, ਆਉਣ ਵਾਲਾ ਸਮਾਂ ਹੀ ਦੱਸੇਗਾ ਚੋਣਾਂ ਤੋਂ ਬਾਅਦ ਕਿ ਆਖਿਰਕਾਰ ਕੇਜਰੀਵਾਲ ਕਿਵੇਂ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਕਰਦੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।